ਸਭ ਤੋਂ ਪਹਿਲਾਂ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਤਹਿ ਦਿਲ ਦੀ ਕਰਾਈ ਤੁਸੀ ਅੱਜ ਸਭ ਤੋਂ ਮਾਣਯੋਗ ਮੱਤਰਧਿਸ਼ੀ ਸ਼੍ਰੀ ਫਤਿਹਗੁਰ ਸਾਹਿਬ ਜੀ ਦੇ ਕਵਰੇਜ ਕਰਨ ਦੀ ਪਹੁੰਚ ਜਿੱਤੇ ਯੁੱਧ ਨਸ਼ਿਆ ਵਿਰੁੱਧ ਤਹਿਤ ਜਿਹੜੀ VDC ਹੈ ਮਿਲਿਟ ਡਿਫੈਂਸ ਕਮੇਟੀ ਨੇ ਜਿਹੜੀਆਂ ਬਣਾਈਆਂ ਗਈਆਂ ਅੱਜ ਉਹਨਾਂ ਦਾ ਸੌਖ ਚਕ ਸਮਾਗਮ ਹੋਇਆ ਮੈਂ ਇਸ ਗੱਲ ਦੇ ਉੱਤੇ ਤਹਿ ਦਿਲ ਦੀ ਕਰਾਈ ਤੁਹਾਨੂੰ ਧੰਨਵਾਦ ਕਰਦਾ ਚਾਹੁੰਦਾ ਆਮ ਆਦਮੀ ਪਾਰਟੀ ਦੇ ਜਿਹੜੇ ਨੈੱਟਵਰਕ ਕਮਿਸ਼ਨਰੀ ਸ਼੍ਰੀ ਅੰਦ ਕਟਿਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਯੋਗਤਾਵਈ ਦੇ ਅੰਦਰ ਜੋ ਆਮ ਆਪੀ ਪਾਰਟੀ ਦੀ ਸਰਕਾਰ ਪੰਜਾਬ ਅੰਦਰ ਚੱਲ ਰਹੀ ਹੈ ਤੇ ਪਹਿਲੀ ਸਰਕਾਰ ਹੋਊਗੀ ਜਿਹੜੀ ਤੋਟ ਕੇ ਨਸ਼ਿਆਂ ਨੂੰ ਪੈ ਨਿਕਲੀ ਔਰ ਜਿਹਨੇ ਯੁੱਧ ਨਸ਼ਾ ਵਿਰੋਧ ਇੱਕ ਮੁਹਿੰਮ ਸ਼ੁਰੂ ਕਰਾਈ ਹੈ ਔਰ ਜਿਹੜੀ ਕਿ ਉਹ ਇਸ ਸਮੇ ਆਪਣੇ ਉਸ ਲੈਵਲ ਤੇ ਪਹੁੰਚੀ ਹੋਈ ਹੈ ਮੁਹਿੰਮ ਕਿ 31 ਮਈ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਵਿਲੇਜ ਡਿਫੈਂਸ ਕਮੇਟੀਆਂ ਨੂੰ ਪੂਰਾ ਐਕਟਿਵ ਕਰਕੇ ਤੇ ਆਪਾਂ ਆਪੋ ਆਪਣੇ ਪਿੰਡਾਂ ਦੀ ਆਪੋ ਆਪਣੇ ਵਾਰਾਂ ਦੀ ਕਿਲਾਬੰਦੀ ਕਰਕੇ ਕਿ ਸਾਡੇ ਕੋਈ ਪਿੰਡ 'ਚ ਸਾਡੇ ਕੋਈ ਬਾੜ 'ਚ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਤਸਕਰ ਜਿਹੜਾ ਨਸ਼ਾ ਵੇਚਦਾ ਹੋਵੇ ਉਹ ਵੜ ਨਾ ਸਕੇ ਇਸ ਲਈ ਸਾਨੂੰ ਸੂਚਿਤ ਹੋਣਾ ਪਊਗਾ ਸਭ ਨੂੰ ਪਿਆਰ ਹੁੰਦਾ ਜੇ ਕੋਈ ਵੀ ਕਿਸੇ ਵੀ ਕਿਸਮ ਦਾ ਵੈਸੇ ਤਾਂ ਇਹ ਹੁਣ ਐਨਾ ਡਰ ਕੇ ਨਸ਼ੇ ਦੇ ਤਸਕਰ ਇਹ ਪੰਜਾਬ ਛੱਡ ਛੱਡ ਕੇ ਭੱਜ ਰਹੇ ਨੇ ਪਤਾ ਨਹੀਂ ਕਿੱਥੇ ਗਾਇਬ ਹੋ ਗਏ ਹੋਏ ਪਰ ਜੇ ਇਹ ਕੀ ਹੈ ਇਹ ਆਪਾਂ ਨੂੰ ਇਹਦੀ ਪਹਿਰੇਦਾਰੀ ਰੱਖਣੀ ਪਊਗੀ ਕਿ ਦੁਆਰਤੀ ਨਾ ਇਹ ਚੀਜ਼ ਪਉਣ ਪੇ ਸੋ ਇਹਦੀ ਪਹਿਰੇਦਾਰੀ ਦੇ ਸਬੰਧ ਦੇ ਵਿੱਚ ਜੇ ਕੋਈ ਨਸ਼ੇ ਦਾ ਤਸਕਰ ਹੋ ਕਿਤੇ ਗਲਤੀ ਨਾਲ ਵੀ ਕਿਸੇ ਪਿੰਡ ਦੇ ਆਵਾਰ ਦੇ ਵਿੱਚ ਆਇਆ ਤੇ ਮਿਲੇ ਡਿਫੈਂਸ ਕਮੇਟੀ ਨੇ ਫੜ ਲਿਆ ਤਾਂ ਉਹਦੇ ਤੇ ਬਣਦੀ ਕਿ ਕੋਰੇ ਪੂਰੇ ਪ੍ਰਸ਼ਾਸਨ ਨੂੰ ਹੁਕਮ ਜਾਰੀ ਹੋਏ ਹੋਏ ਨੇ ਕਿ ਜਿਵੇਂ ਹੀ ਬੀਡੀਸੀ ਦੇ ਕਿਸੇ ਵੀ ਮੈਂਬਰ ਦਾ ਬੀਡੀਸੀ ਕਮੇਟੀ ਦਾ ਜੇਕਰ ਪੁਲਿਸ ਪ੍ਰਸ਼ਾਸਨ ਨੂੰ ਇੱਕ ਵੀ ਫੋਨ ਜਾਂਦਾ ਹੈ ਹੈਲਪਲਾਈਨ ਨੰਬਰ ਤੇ ਫੋਨ ਜਾਂਦਾ ਹੈ ਕਿ ਸਾਡੇ ਔਰੇ ਕੋਈ ਨਸ਼ੇ ਦਾ ਤਸਕਰ ਪੂਰੇ ਪਹੁੰਚੇ ਅਸੀਂ ਸਾਡੇ ਬੱਚਿਆਂ ਨੂੰ ਉਰੇ ਕੋਈ ਕਿਸੇ ਕਿਸਮ ਦਾ ਗਲਤ ਜਣੀ ਕੇ ਸਪਲਾਈ ਕਰਨਾ ਚਾਹੁੰਦਾ ਸੀਗਾ ਮਟੀਰੀਅਲ ਤਾਂ ਉਹਨੂੰ ਫੜ ਕੇ ਉਹਦੇ ਤੇ ਸਖਤ ਤੋਂ ਸਖਤ ਐਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਉਹ ਕਦੇ ਜ਼ਿੰਦਗੀ ਚ ਦੁਬਾਰਾ ਹਮਾਕਮ ਨਹੀਂ ਕਰੇ ਉਸ ਏਰੀਆ ਕਦੇ ਨੀਚਾ ਕਰਨੀ ਪਏ ਨਾਸ਼ਦਾ ਵਪਾਰ। ਜੋ ਇੱਕ ਵਾਰ ਕੋ ਮੇਰ ਅੱਜ ਘਾਠਾ ਮਾਰਦਾ ਹੀ ਕਰ। ਅੱਜ ਇਸ ਜਿਹੜਾ ਸੂਲ ਫਾਰਮ ਦੇ ਵਿੱਚ ਜਿਹੜੇ ਐਡਾ ਵੱਡਾ ਪੂਰੇ ਸ਼੍ਰੀ ਫਤੇਗਰ ਸਾਹਿਬ ਦੇ ਕੇ ਐਡਾ ਵੱਡਾ ਕਾਠ ਹੋਇਆ ਇਸ ਗੱਲ ਦੇ ਉੱਤੇ ਮੈਂ ਵਿਲੇਜ ਡਿਫੈਂਸ ਕਮੇਟੀ ਦੇ ਜਿੰਨੇ ਮੈਂਬਰ ਅੱਜ ਚੱਲ ਕੇ ਆਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਲੰਟਰੀ ਅੱਗੇ ਆ ਕੇ ਇਸ ਗੱਲ ਦੀ ਜ਼ਿੰਮੇਵਾਰੀ ਸਮਝ ਲਈ ਕਿ ਪੰਜਾਬ ਸਾਡਾ ਹੈ ਅਸੀਂ ਪੰਜਾਬ ਦੇ ਵਸਨੀਕਾਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ ਔਰ ਪੰਜਾਬ ਵਾਸਪਾ ਦੇ ਹੋਰਾਂ ਦੇ ਨਾਂ ਤੇ ਹੈ ਇਸ ਗੁਰੂਆ ਦੇ ਪਾਵਨ ਪੁਸਤਰ ਤਖਤ ਦੀ ਦੇ ਉੱਤੇ ਜਿੱਥੇ ਪੰਜੇ ਤਰੀਆ ਚੱਲਦੇ ਹੋਣ ਉਹ ਤੇ ਛੇਵਾਂ ਤਰੀਆ ਰਸ਼ੇ ਦਾ ਚੱਲਣ ਦੀ ਕੋ ਗੰਗਾਸ਼ੀ ਨਾ ਸੋ ਇਹ ਬਿਲਕੁਲ ਨਹੀਂ ਕਰਨ ਦਿੱਤਾ ਜਾਂ ਉੱਥਾ ਅੱਜ ਇਸ ਮੌਕੇ ਦੇ ਉੱਤੇ ਮੇਰੇ ਨਾਲ ਸਤਕਾਰਯੋਗ ਸਾਡੇ ਬੱਤੇਗੜ ਸਾਹਿਬ ਤੋਂ ਐਮਐਲਏ ਲਖਮੀ ਸਿੰਘੀ ਰਾਏ ਸਾਹਿਬ ਨਾਲ ਖੜੇ ਨੇ ਬਸੇ ਬਰਾਣਾ ਤੋਂ ਐਮਐਲਏ ਗੁਰਿੰਦਰ ਸਿੰਘ ਕੀ ਆਪ ਸਾਹਿਬ ਖੜੇ ਨੇ ਤੇ ਸਾਡੇ ਖੇਤੋਂ ਤੋਂ ਐਮਐਲਏ ਗੁਰਿੰਦਰ ਸਿੰਘ ਗੈਰੀਵੜੀ ਕੀ ਨਾਲ ਖੜੇ ਨੇ ਸੋ ਮੈਂ ਸਾਰੇ ਆਪਣੇ ਵਿਧਾਇਕਾਂ ਵੱਲੋਂ ਤੇ ਨਾਲ ਮੈਂ ਖੁਦ ਆਪਣੇ ਵੱਲੋਂ ਕਿਉਂਕਿ ਇਹ ਜਿਹੜਾ ਫਟੇਗੜ ਸਾਹਿਬ ਹੈ ਜਿਹੜਾ ਇਹ ਬਤੌਰ ਮੋਨਿਟਰਿੰਗ ਦੀ ਤੌਰ ਤੇ ਨਿਸ਼ੇਬੋਦ ਤੋਂ ਜੋ ਸਾਡੀ ਕਮੇਟੀ ਬਣੀ ਹੈ ਤੇ ਮੈਂ ਦੇਖ ਰਿਹਾ ਸੋ ਇਸ ਕਰਕੇ ਸਾਡੇ ਡਿਪਟੀ ਕਮਿਸ਼ਨਰ ਜੀ ਸੋਨਾ ਕਟਕੀ ਤੇ ਐਸਐਸਪੀ ਸ਼ੋਕਮਕਰਵਾਲ ਕੀ ਪੂਰਾ ਪ੍ਰਸ਼ਾਸਨ ਅੱਜ ਸਾਰੇ ਜਣਿਆਂ ਨੇ ਇਸ ਮੁਹਿੰਮ ਦੇ ਕਿ ਸਲਫਤਾ ਸੀ ਆਪ ਨੂੰ ਸੋਚ ਕੀ ਹੈ ਕਿ ਅਸੀਂ ਇਸ ਨੂੰ ਕੋਰਟ ਨੂੰ ਇਸ ਨੂੰ ਨਸ਼ੇ ਦੇ ਲਈ ਸਦਾ ਲਈ ਮੁਕਾਵਾਗੇ ਕੋ ਇਸ ਲਈ ਅੱਜ ਤੁਸੀਂ মিডিਆ ਕਰਮੀ ਉਰੇ ਪਹੁੰਚੇ ਹੋ ਇਹ ਤੁਸੀਂ ਤਾਂ ਵੈਸੇ ਹੀ ਇਹ ਜਿਹੜਾ ਲੋਕਤੰਤਰ ਦਾ ਚੌਥਾ ਪਿੱਲਰ ਮੰਨੇ ਜਾਂਦੇ ਹੋ ਚੌਥਾ ਸਤੰਭ ਮੰਨੇ ਜਾਂਦੇ ਹੋ ਤਾਂ ਤੁਸੀਂ ਵੀ ਇੰਨਾ ਸਾਥ ਦੇ ਰਹੇ ਹੋ ਜੁਡੀਸ਼ਰੀ ਇੰਨਾ ਸਾਥ ਦੇ ਰਹੀ ਹੈ ਜੱਜ ਸਾਹਿਬਾਨ ਇੰਨਾ ਸਾਥ ਦੇ ਰਹੇ ਨੇ ਕੋਰਟਾਂ ਇੰਨੀਆਂ ਸਾਥ ਦੇ ਰਹੀਆਂ ਮੈਂ ਸਾਰਿਆਂ ਦਾ ਪਹਿਲ ਦਿਲ ਦੀ ਏ ਰਾਈ ਤੋਂ ਕੋਰਟਾਂ ਕੋਰਟਸ ਦਾ ਜੱਜ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਕੀ ਇਹ ਕੱਲੀ ਮੁਹਿੰਮ ਕਦੀ ਸਰਕਾਰ ਦੀ ਇੱਕ ਹੀ ਪ੍ਰਸ਼ਾਸਨ ਦੇ ਦੀ ਇਹ ਸਾਨੂੰ ਜਾਣ ਉਦੋਦਨ ਬਣਾਣਾ ਪੈਣਾ ਕੱਲੇ-ਕੱਲੇ ਦੀ ਸਾਡੀ ਕਿਤੇ ਵਾਰੀ ਬਣਦੀ ਹੈ ਕਿਉਂਕਿ ਇਹ ਜਿਹੜੀ ਅੱਗ ਹੈ ਇਹ ਅੱਗ ਹੈ ਜਿਹੜੀ ਇਹਨੂੰ ਕਿ ਭਜਾੜਾ ਤਾਂ ਕਿਸੇ ਫੇਰ ਇੱਕ ਛੋਟੀ ਜਿਹੀ ਚੰਗਿਆਰੀ ਨਹੀਂ ਚਲਦੀ ਛੱਡਣੀ ਪੈਣੀ ਕਿਉਂਕਿ ਇਹ ਜਿਹੜੀ ਛੋਟੀ ਜਿਹੀ ਚੰਗਿਆਰੀ ਆਪਾਂ ਕਾਦੂ ਉਹ ਫੇਰ ਭਾਂਬੜ ਬਣੇ ਮੈਂ ਟੋਟਲੀ ਮਕਾਨੀ ਪਈ ਸੋ ਬਹੁਤ ਬਹੁਤ ਸ਼ੁਕਰੀਆ ਜੀ ਕਮੇਟੀ ਮੈਂਬਰਾਂ ਦਾ ਇਹ ਸੁਰੱਖਿਆ ਰੱਖੀ ਹੈ ਕ੍ਰੈਂਸ਼ੀਅਨ ਦਿੱਤਾ ਜਾ ਬਿਲਕੁਲ ਕਮੇਟੀ ਮੈਂਬਰਾਂ ਦੀ ਜਿਹੜੀ ਵੀ ਇਨਫੋਰਮੇਸ਼ਨ ਹੋ ਉਹਨੂੰ ਗੋਪਨੀਯਾ ਰੱਖਾਂਗੇ ਸਭ ਤੋਂ ਪਹਿਲੀ ਗੱਲ ਦੂਸਰੀ ਗੱ ਅਵਾਮ ਇਕੱਠਾ ਹੋ ਜਾਂਦਾ ਜਦੋਂ ਸੰਗਤ ਇਕੱਠੀ ਹੋ ਜਾਂਦੀ ਹੈ ਯਾਦ ਰੱਖਿਓ ਕੋਈ ਵੱਡੇ ਤੋਂ ਵੱਡਾ ਆਪਣੇ ਆਪ ਨੂੰ ਐਡਾ ਗੁੰਡਾ ਜੇ ਜਿਹੜਾ ਆ ਕੇ ਉੱਥੇ ਕੋਈ ਕਿਸੇ ਕਰੀ ਉਹ ਕਰ ਦਵੇ ਇੱਕ ਵਾਰ ਮਾੜੀ ਜੀ ਤੇ ਪੱਟ ਲੱਗੀ ਨਾ ਕਿ ਕਿਸੇ ਨੇ ਵਿਡੀਸੀ ਦੇ ਉੱਤੇ ਮਾੜੀ ਜੀ ਕਿਸੇ ਨੇ ਗਲਤ ਹੱਕ ਵੀ ਚੱਕੀ ਆ ਯਕੀਨ ਕਰਿਓ ਮੁੜ ਕੇ ਜ਼ਿੰਦਗੀ ਭਰ ਉਹ ਬੰਦਾ ਪਛਤਾਊਗਾ ਕਿ ਵਿਡੀਸੀ ਕਦੇ ਨੂੰ ਦੇਖਣਾ ਨਹੀਂ। ਪੰਡ ਜਿੰਨੀਆਂ ਸਰਕਾਰਾਂ ਹੋਈਆਂ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋਈਏ ਚਾਹੇ ਕਾਂਗਰਸ ਦੀ ਹੋਈ ਹੈ ਭਾਜਪਾ ਦੇ ਨਾਲ ਇਹਦਾ ਨੌ ਮਾਸਦਾ ਰਿਸ਼ਤਾ ਰਿਹਾ ਹੈ ਐਨੇ ਸਾਲ ਇਹਨਾਂ ਦੇ ਭਾਈ ਦਾ ਵੀ ਭਾਈ ਭਾਈ ਤਰ੍ਹਾਂ ਸਬੰਧੀਆਂ ਦੇ ਮੁੱਦੇ ਤੇ ਬੋਲਿਆ ਹੈ ਕਿ ਜਦੋਂ ਇਹ ਅਟੈਕ ਕੀ ਉਸ ਵੇਲੇ ਲੱਗਦਾ ਹੈ ਕਿ ਉਹ ਸਰਕਾਰ ਕੋਲ ਸਹਾਰਾ ਪਾ ਲੈ ਗਏ ਜੋ ਪਹਿਲਾਂ ਵੀ ਜਦੋਂ SOWAL ਦਾ ਮੁੱਦਾ ਬੋਟਾ ਚੁੱਕਿਆ ਸੀ ਤਾਂ ਸੁਖਵੰਤ ਸਿੰਘ ਬਾਦਲੀ ਨੇ ਜਾ ਕੇ ਕਿਹਾ ਸੀ SOWAL ਬਣਾ ਕੇ ਕਰਦੇ ਹੋ ਸਭ ਨੂੰ ਇਹਦਾ ਪੀਂਦੇ ਪਾਣੀ ਦੀ ਨਹੀਂ ਜਿਹੜੀ ਯਮਨਾ ਪੂਰੇ ਪੂਰੇ ਇਲਾਕੇ ਨੂੰ ਦੱਸੀ ਨੂੰ ਉਧਰ ਸਾਰੇ ਇਲਾਕੇ ਨੂੰ ਹੜਾ ਕੇ ਲੈ ਜਾਂਦੀ ਹੈ ਕੁਛ ਐਸਵਾਈ ਨਾਲ ਬਣਾਉਂਦੀ ਜਾਏ ਵਾਈਐਸ ਨਾਲ ਲੜਾਓ ਯੋਨਾ ਦਾ ਪਾਣੀ ਸਤਿਕਾਰ ਕੀ ਅਗੇ ਜਦੋਂ ਤਾਂ ਤਾਂ ਜੋ ਤੋਂ ਦੇ ਵੀ ਲਾਗੇ ਬੱਟਣ ਸਾਡੀ ਵੀ ਪਾਣੀ ਦੀ ਕਮੀ ਹੋਈ ਤੇ ਭਗਵਾਨ ਸ੍ਰੀ ਰਮਾਨੇ ਨੇ ਜਿਨ੍ਹਾਂ ਨੇ ਇੱਥੇ ਡੱਕ ਕੇ ਪਾਣੀ ਦਾ ਰਾਕਾ ਬਣ ਕੇ ਸਪੋਰਟ ਕੀਤੀ ਆ ਹੁਣ ਵੀ ਦੇਖੋ ਜਿੰਨਾ ਵੜਦਾ ਹਰਿਆਣੇ ਦਾ ਪਾਣੀ ਸੀ ਜਿੰਨਾ ਵੜਦਾ ਰਾਜਸਥਾਨ ਦਾ ਪਾਣੀ ਸੀ ਇਹ 21 ਮਈ ਤੱਕ ਵਰਤਦਾ ਹੁੰਦਾ ਇਹਦਾ ਨਹੀਂ ਹਾਸਾ 21 ਮਈ ਨੂੰ ਇਹ ਕਹਿ ਹੁੰਦਾ ਹੁੰਦਾ ਕਿ ਕਿੰਨੂ ਕਿੰਨੀ ਪਾਣੀ ਗਿਆ ਲੋਕਾਂ ਚੋਂ ਇਹ ਤਾਂ ਮਾਰਚ ਮਹੀਨੇ ਤੇ ਵਰਤੀ ਬੈਠੇ ਨੇ ਸਾਰਾ ਪਾਣੀ ਪੋਟਲ ਹਰਿਆਣਾ 190% ਪਾਣੀ ਵਕਤੀ ਵਰਤਨ ਹੈ 95% ਉੱਤੇ ਰਾਜਸਥਾਨ 110% ਪਾਣੀ ਵਕਤੀ ਪਤ ਹੈ 10% ਉੱਤੇ ਪੰਜਾਬ ਦਾ ਹਰਿਆਸੀ 11% ਵਰਤਨ ਹੈ ਬਾਕੀ ਅਸੀਂ ਆਪਣੇ ਰਿజర్ਵ ਕੋਟੇ ਚ ਰੱਖਿਆ ਹੋਇਆ ਹੈ ਫਿਰ ਉੱਤੋਂ ਸਾਨੂੰ ਕਹਿੰਦੇ ਨੇ ਕਿ ਹਿਊਮਨਿਟੇਰੀਅਨ ਗਰਾਉਂਡ ਤੇ ਉੱਤੇ ਹੀ ਜਿਦੋਂ ਆਸੀ ਭਾਈ ਕਨਈਆ ਜੀ ਦੀ بارش ਹੈ ਭਾਈ ਕਨਈਆ ਜੀ ਨੇ ਆਪਣੇ ਜੁੱਤੇ ਉੱਤੇ ਪੱਟਣ ਪਏ ਸੀਗੇ ਲੋਕ ਕਾਹੇ ਉਹਨਾਂ ਨੇ ਇਹ ਨਹੀਂ ਦੇਖਿਆ ਸਾਡੇ ਨੇ ਕਿ ਬਗਾਲਦੇ ਨੇ ਉਹਨਾਂ ਨੇ ਮਸਤ ਭਰ ਕੇ ਪਾਣੀ ਦੀ ਭਲਾਈ ਹੈ ਅਸੀਂ ਜੇ ਹਰਿਆਣੇ ਨੂੰ ਪਾਣੀ ਦੀ ਜਰੂਰਤ ਸੀ ਪੀਣ ਲਈ ਅਸੀਂ ਰੋਕਿਆ ਨਹੀਂ ਅਸੀਂ 4500 ਕਿਊਸਿਕ ਪਾਣੀ ਜ਼ਰੂਰਤ 1500 ਦੀ ਸੀ ਉਹ ਕਹਿੰਦੇ ਸਾਡੇ ਜਾਨਵਰ ਪਿਆਸੇ ਮਰਦੇ ਨੇ ਅਸੀਂ ਕਿ ਜਾਨਵਰਾਂ ਦੀ ਵੀ ਲੈ ਲਓ ਉਹ ਕਹਿੰਦੇ ਜੀ ਸਾਡੇ ਤਾਂ ਅੱਜ ਤੱਕ ਘਰਾਂ 'ਚ ਨਹਾੜ ਕੇ ਵੀ ਓਕੇ ਹੋਏ ਆ ਅਸੀਂ ਕਿ ਉਹਦੇ ਲਈ ਵੀ ਲੈ ਲਓ 1500 ਦੀ ਬਕਾਇਆ ਅਸੀਂ 4500 ਕਿਊਸਿਕ ਪਾਣੀ ਫੇਰ ਵੀ ਇਹਨਾਂ ਨੂੰ ਦਿੱਤਾ ਚਲੋ ਜੇ ਲੈਣ ਦਾ ਕੋਈ ਤਰੀਕਾ ਹੁੰਦਾ ਤਾਂ ਦੇ ਵੀ ਦਿੰਦੇ ਇਹ ਕਿਹੜਾ ਤਰੀਕਾ ਹੈ ਕਿ ਬੀਵੀ ਐਮਪੀ ਦੇ ਵਿੱਚ 60% ਸ਼ੇਅਰ ਸਾਡਾ ਹੈ ਪੰਜਾਬ ਵਾਸੀਆਂ ਦਾ ਤੇ ਸਾਨੂੰ ਦਰਕਨਾਰ ਕਰਕੇ ਤੁਸੀਂ ਰਾਤੋਂ ਰਾਤ ਚੇਅਰਮੈਨ ਬਦਲ ਕੇ ਡਾਇਰੈਕਟਰ ਬਦਲ ਕੇ ਉੱਥੇ ਹਰਿਆਣੇ ਦੇ ਬੰਦੇ ਲਾ ਕੇ ਤੇ ਸਾਨੂੰ ਨਾਦਰਸ਼ਾਈ ਫਰਮਾਨ ਜਾਰੀ ਕਰੋ ਕਿ ਪੰਜਾਬ ਨੂੰ ਪਛਲਦੀ ਜਰੂਰਤ ਹੈ ਜੀ ਕਿ ਅਸੀਂ ਫੈਸਲਾ ਕਰ ਲਿਆ ਜੀ ਹਰਿਆਣਾ ਪੋਲ ਪਿਆ Rajasthan ਪੋਲ ਪਿਆ ਜੀ ਹਰਿਆਣੇ ਦੇ ਹੱਕ 'ਚ ਸਾਡੀ ਹੁਣ ਬਹੁਤ ਸੰਤਤੀ ਹੋ ਗਈ ਜੀ ਚਲੋ ਜੀ ਹੁਣ ਪਾਣੀ ਝੜ ਦਿਓ ਐਵੇਂ ਕਰ ਦਿਓ ਬਾਜੀ ਬਾ ਉਹਦਾ ਘਰ ਦਾ ਰਾਜ ਇਹ ਵਾਲਾ ਰਾਸੰਗ ਜਦੋਂ ਤੁਹਾਡੇ ਕੀ ਕਰੇ ਉਹ ਪਾਣੀ ਚੜਦੇ ਉਹ ਇਹ ਨਹੀਂ ਪਾਣੀ ਛੱਡਿਆ ਜਾਊਗਾ ਪੰਜਾਬ ਦੇ ਪਾੜਿਆਂ ਦੇ ਉੱਤੇ ਜਿੰਨਾ ਡੱਟ ਕੇ ਸਟੈਂਡ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਲੱਤਾ ਮੈਂ ਇਸ ਗੱਲ ਦੀ ਜਿੰਨੀ ਤਾਰੀਫ ਕਰਾਂ ਉਨੀ ਥੋੜੀ ਔਰ ਅੱਜ ਪੰਜਾਬ ਦੇ ਬੱਚੇ-ਬੱਚੇ ਨੂੰ ਇਹ ਗੱਲ ਕਲੀਅਰ ਹੋ ਚੁੱਕੀ ਹੈ ਬੱਚੇ-ਬੱਚੇ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਪਾਣੀਆ ਦਾ ਮਸਲਾ ਕਿੰਨਾ ਨੇ ਉਜਾਇਆ ਆਇਆ ਸੀ ਤੇ ਕਿਹੜੇ ਸੁਧਾਰ ਲੱਗੇ ਹੋਏ ਨੇ ਸੋ ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੈਨੂੰ ਮਾਣ ਆਸੀ ਉਸ ਸਰਕਾਰ ਦਾ ਹਿੱਸਾ ਹੈ ਜਿਹੜੇ ਪੰਜਾਬ ਦੇ ਬੁਨਿਆਦੀ ਮੁੱਦਿਆਂ ਦੇ ਉੱਤੇ ਚਾਹੇ ਐਜੂਕੇਸ਼ਨ ਦਾ ਹੋਵੇ ਚਾਹੇ ਸਿਹਤ ਦਾ ਹੋਵੇ ਚਾਹੇ ਬਿਜਲੀ ਦਾ ਹੋਵੇ ਚਾਹੇ ਖੇਤਾਂ ਦੇ ਪਾਣੀ ਦਾ ਆਪਣੇ ਮੂੰਹੋਂ ਮੰਨਦੇ ਆ ਸਾਰੇ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਅਸੀਂ 20 ਪੈਸੇ ਪਾਣੀ ਸਿਰਫ ਘੈਰੀ ਪਾਣੀ ਵਰਤ ਸਕਦੇ ਸੀ ਸਿਰਫ 20 ਪੈਸੇ ਅੱਜ ਆਵਾਮ ਆਦਮੀ ਪਾਰਟੀ ਦੀ ਸਰਕਾਰ ਨਾਲ ਤੋਂ ਵਰ 40 ਪੈਸੇ ਪਾਣੀ ਅਸੀਂ ਪੰਜਾਬ ਦੀ ਖੇਤੀ ਲਈ ਨਹਿਰੀ ਪਾਣੀ ਵਰਤਣਾ ਸ਼ੁਰੂ ਕਰਤਾ ਇਹਨੇ ਨਹਿਰਾਂ ਪੁੱਟੀਆਂ ਕਰਾਈਆਂ ਭਗਵਾਨ ਸਿੰਘ ਮਾਨ ਜੀ ਨੇ ਇਹਨੇ ਮਾਈਨਰਾਂ ਪੁੱਟੀਆਂ ਕਰਾਈਆਂ ਭਗਵਾਨ ਸਿੰਘ ਮਾਨ ਜੀ ਨੇ ਇਹਨੇ ਸੂਏ ਪੱਕੇ ਕਰਵਾਏ ਭਗਵਾਨ ਸਿੰਘ ਮਾਨ ਜੀ ਨੇ ਇਹਨੇ ਖੇਤਾਂ ਤੱਕ ਪਾਣੀ ਪਹੁੰਚਦਾ ਕੀਤਾ ਭਗਵਾਨ ਸਿੰਘ ਮਾਨ ਜੀ ਨੇ ਔਰ ਸਾਡਾ ਵਾਅਦਾ ਹੈ ਪਰਮਾਤਮਾ ਨੇ ਜੇ ਸਾਥ ਦਿੱਤਾ ਐਸੀ ਹੀ ਕਿਰਪਾ ਰੱਖੀ ਅਸੀਂ 100% ਪੰਜਾਬ ਦਾ ਜਿਹੜਾ ਪਾਣੀ ਹੈ 100% ਪਾਣੀ ਆਉਣਾਰੇ ਬਹੁਤ ਸਾਲਾਂ ਤੋਂ ਪੰਜਾਬ ਦੀ ਖੇਤੀ ਲਈ ਯੂਟਲਾਈਜ਼ ਕਰਕੇ ਲਿਆਉਣਾ ਹੈ